ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗਾ, ਮਾਂ ਤੇ ਪੁੱਤ ਦੀ, ਬੜੀ ਹੀ ਇੰਟਰਸਟਿਡ ਗੱਲ ਆ। ਇਹਨੂੰ ਸ਼ਾਂਤੀ ਜਿਹੇ ਦਿਲ ਦੇ ਨਾਲ ਸੁਣਿਓ। ਮਾਂ ਤੇ ਪੁੱਤ ਦੀ ਗੱਲ ਆ ਤੇ ਮਾਂ ਨੇ ਬੜੀਆਂ ਦੁਆਵਾਂ ਕੀਤੀਆਂ, ਰੱਬ ਦੇ ਅੱਗੇ ਅਰਜ਼ੋਈਆਂ ਕੀਤੀਆਂ ਕਿ ਰੱਬਾ, ਮੈਨੂੰ ਪੁੱਤਰ ਦੇ। ਕਾਫੀ ਲੰਮੇ ਸਮੇਂ ਬਾਅਦ ਪਰਮਾਤਮਾ ਨੇ ਮਾਂ ਦੀ ਸੁਣੀ ਤੇ ਉਹਦੇ ਘਰ ਪੁੱਤਰ ਹੋਇਆ। ਪੁੱਤਰ ਵੱਡਾ ਹੋ ਗਿਆ, ਪੁੱਤਰ ਦਾ ਵਿਆਹ ਕਰ ਦਿੱਤਾ ਤੇ ਪੁੱਤਰ ਹੁਣ ਆਪਣੀ ਸੋਚ ਦੇ ਨਾਲ ਚੱਲਦਾ। ਤੇ ਇੱਕ ਦਿਨ ਏਦਾਂ ਦਾ ਆ ਗਿਆ ਕਿ ਉਹਨੇ ਆਪਣੀ ਮਾਂ ਨੂੰ ਆਪਣੇ ਘਰੋਂ ਕੱਢ ਦਿੱਤਾ। ਤੇ ਉਹ ਕਹਿੰਦਾ ਕਿ ਮੇਰਾ ਤੇਰੇ ਨਾਲ ਰਹਿਣਾ ਔਖਾ, ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਮੈਂ ਤੇਰਾ ਖਰਚਾ ਨਹੀਂ ਝੱਲ ਸਕਦਾ। ਤੇ ਉਹ ਆਪਣੀ ਮਾਂ ਨੂੰ ਚੱਕ ਕੇ ਬਿਰਧ ਆਸ਼ਰਮ ਦੇ ਵਿੱਚ ਛੱਡ ਆਇਆ। ਚਲੋ, ਜਦੋਂ ਆਪਣੀ ਮਾਂ ਨੂੰ ਛੱਡ ਕੇ ਆਇਆ ਤੇ ਕਹਿੰਦਾ, ਤੂੰ ਮੈਨੂੰ ਫੋਨ ਕਰ ਦੀਂ, ਜੇ ਕਿਤੇ ਤੈਨੂੰ ਕਿਤੇ ਲੋੜ ਪਈ ਕਿਸੇ ਚੀਜ਼ ਦੀ, ਤਾਂ ਤੂੰ ਮੈਨੂੰ ਫੋਨ ਕਰ ਦੀਂ, ਮੈਂ ਤੇਰੇ ਲਈ ਹਾਜ਼ਰ ਹੋਵਾਂਗਾ। ਹੁਣ ਜਿਹੜਾ ਮੂੰਹ ਦੁਆਵਾਂ ਦੇ ਲਈ ਖੁੱਲ੍ਹਿਆ ਸੀ, ਹੁਣ ਉਸ ਮੂੰਹ ਤੋਂ ਕਿਵੇਂ ਮਾਂ ਦੇ ਬਦਦੁਆਵਾਂ ਨਿਕਲਦੀਆਂ? ਚਲੋ, ਮਾਂ ਨੇ ਸਭ ਕੁਝ ਸਹਿ ਲਿਆ ਤੇ ਉਹਨੇ ਆਖਿਰ ਤੇ ਆਪਣੇ ਪੁੱਤ ਦੀ ਖੈਰ ਮਨਾਈ। ਉਹਦੇ ਪੁੱਤ ਨੇ ਕਿਹਾ ਕਿ ਜੇ ਮਾਂ ਤੈਨੂੰ ਕਿਤੇ ਵੀ ਲੋੜ ਪਈ ਬਿਰਧ ਆਸ਼ਰਮ ਦੇ ਵਿੱਚ ਕਿਸੇ ਚੀਜ਼ ਦੀ, ਤਾਂ ਮੈਨੂੰ ਫੋਨ ਕਰ ਦੀਂ। ਤਾਂ ਚਲੋ ਜੀ, ਉਹਦੀ ਮਾਂ ਜਿਹੜੀ ਆ, ਉਹ ਉੱਥੇ ਰਹਿਣਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਸਮਾਂ ਬੀਤਦਾ ਗਿਆ। ਤੁਹਾਨੂੰ ਪਤਾ, ਸਮਾਂ ਜਿਹੜਾ ਕਦੇ ਠਹਿਰਦਾ ਨਹੀਂ, ਉਹ ਬੀਤਦਾ ਜਾਂਦਾ। ਤੇ ਬੜੇ ਲੰਮੇ ਸਮੇਂ ਬਾਅਦ ਮਾਂ ਨੇ ਆਪਣੇ ਪੁੱਤ ਨੂੰ ਫੋਨ ਕੀਤਾ ਤੇ ਉਸਨੇ ਕਿਹਾ ਕਿ ਪੁੱਤ, ਮੈਨੂੰ ਕੁਝ ਚਾਹੀਦਾ। ਤੇ ਉਹਨੇ ਕਿਹਾ, ਮਾਂ, ਕੀ ਚਾਹੀਦਾ? ਉਹਨੇ ਕਿਹਾ, ਪੁੱਤ, ਮੈਨੂੰ ਇੱਥੇ ਗਰਮੀ ਬਹੁਤ ਲੱਗਦੀ ਐ, ਇੱਥੇ ਮੈਨੂੰ ਏਸੀ ਚਾਹੀਦਾ ਤੇ ਇੱਥੇ ਮੈਨੂੰ ਵਾਸ਼ਿੰਗ ਮਸ਼ੀਨ ਚਾਹੀਦੀ ਕੱਪੜੇ ਧੋਣ ਦੇ ਲਈ, ਇੱਥੇ ਮੈਨੂੰ ਫਰਿੱਜ ਚਾਹੀਦੀ ਐ ਠੰਡੇ ਪਾਣੀ ਦੇ ਲਈ, ਮੈਨੂੰ ਇੱਕ ਟੀਵੀ ਚਾਹੀਦਾ ਐ ਜਿੱਥੇ ਮੈਂ ਆਪਣਾ ਮਨੋਰੰਜਨ ਕਰ ਸਕਾਂ, ਕੁਝ ਦੇਖ ਸਕਾਂ। ਗੱਲਾਂ ਸੁਣ ਕੇ ਮਾਂ ਦਾ ਪੁੱਤ ਬੜਾ ਹੈਰਾਨ ਹੁੰਦਾ ਕਿ ਮੇਰੀ ਮਾਂ, ਜਿਹਨੇ ਰੁੱਖ ਦੇ ਥੱਲੇ ਬਹਿ ਕੇ ਆਪਣੀ ਜ਼ਿੰਦਗੀ ਕੱਟੀ ਆ, ਜਿਹਨੇ ਘੜੇ ਦਾ ਪਾਣੀ ਪੀ ਕੇ ਆਪਣੀ ਜ਼ਿੰਦਗੀ ਕੱਟੀ ਆ, ਜਿਹਨੇ ਸੱਥ ਦੇ ਵਿੱਚ ਬਹਿ ਕੇ ਗੱਲਾਂ ਮਾਰ ਕੇ ਆਪਣੀ ਜ਼ਿੰਦਗੀ ਕੱਟੀ ਆ ਤੇ ਜਿਹਨੇ ਹੱਥ ਨਾਲ ਕੱਪੜੇ ਧੋ ਕੇ ਆਪਣੀ ਜ਼ਿੰਦਗੀ ਕੱਟੀ ਆ, ਉਹ ਮਾਂ ਇਹ ਚੀਜ਼ਾਂ ਕਿਉਂ ਮੰਗ ਰਹੀ ਐ? ਤੇ ਉਹਦਾ ਪੁੱਤ ਜਿਹੜਾ ਮਾਂ ਦਾ, ਉਹ ਬਿਰਧ ਆਸ਼ਰਮ ਦੇ ਵਿੱਚ ਜਾਂਦਾ ਤੇ ਇੰਨੇ ਨੂੰ ਉਹਦੀ ਮਾਂ ਜਿਹੜੀ ਆ, ਉਹ ਇਸ ਦੁਨੀਆ ਤੋਂ ਚਲੀ ਜਾਂਦੀ ਐ ਤੇ ਉਹਦੀ ਮੌਤ ਹੋ ਜਾਂਦੀ ਐ। ਉਸ ਤੋਂ ਬਾਅਦ ਉਹਦੇ ਹੱਥ ਦੇ ਵਿੱਚ ਇੱਕ ਪਰਚੀ ਹੁੰਦੀ ਤੇ ਉਹ ਪਰਚੀ ਨੂੰ ਜਦੋਂ ਖੋਲ੍ਹਦਾ ਤੇ ਉਹਦੇ ਤੇ ਲਿਖਿਆ ਹੁੰਦਾ ਕਿ ਪੁੱਤ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਮੈਨੂੰ ਆਪਣੇ ਲਈ ਨਹੀਂ ਚਾਹੀਦੀਆਂ ਸੀ, ਇਹ ਤੇਰੇ ਲਈ ਚਾਹੀਦੀਆਂ ਸੀ, ਕਿਉਂਕਿ ਸਮਾਂ ਬੜਾ ਬਲਵਾਨ ਐ। ਜੇ ਤੂੰ ਅੱਜ ਮੈਨੂੰ ਇੱਥੇ ਛੱਡ ਕੇ ਗਿਆ ਤੇ ਕੱਲ੍ਹ ਨੂੰ ਤੇਰੇ ਧੀਆਂ ਪੁੱਤਰਾਂ ਨੇ ਵੀ ਤੈਨੂੰ ਇੱਥੇ ਛੱਡ ਕੇ ਜ਼ਰੂਰ ਜਾਣਾ ਐ, ਕਿਉਂਕਿ ਜੋ ਅਸੀਂ ਬੀਜਦੇ ਆਂ, ਉਹ ਵੱਢਦੇ ਆਂ। ਸੋ ਦੋਸਤੋ, ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਸਮਾਂ ਬੜਾ ਬਲਵਾਨ ਆ, ਸਮਾਂ ਆਪਣੇ ਚਾਲ ਚੱਲਦਾ ਰਹਿੰਦਾ ਏ ਤੇ ਜੋ ਅਸੀਂ ਕਰਦੇ ਆਂ, ਉਹਦਾ ਸਾਨੂੰ ਫਲ ਜ਼ਰੂਰ ਮਿਲਦਾ ਏ। ਪਰਮਾਤਮਾ ਦੀ ਰਜ਼ਾ ਦੇ ਵਿੱਚ ਉਹਦੇ ਤੋਂ ਡਰ ਕੇ ਰਹੋ ਤਾਂ ਕਿ ਤੁਸੀਂ ਆਪਣੀ ਚੰਗੀ ਜ਼ਿੰਦਗੀ ਜੀ ਸਕੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਦਿਓ। God bless you.